ਪਾਰਟੀ ਵੱਲੋਂ ਮੇਰੀ ਮੇਰਾ ਹੁਕਮ ਲੱਗਿਆ, ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ 'ਚ ਅਸੀਂ, ਤੁਹਾਡੀ ਅਗਵਾਈ 'ਚ ਅਸੀਂ ਜਲੰਧਰ ਲੜਨੀ ਹੈ। ਜੇ ਤੁਹਾਡਾ ਕੋਈ ਦੋਸਤ, ਮਿੱਤਰ, ਰਿਸ਼ਤੇਦਾਰ ਜਲੰਧਰ ਬੈਠਾ, ਸਾਨੂੰ ਐਡਰੈਸ ਦੇ ਦਿਓ, ਤੁਸੀਂ ਕਹਿ ਦਿਓ, ਚੰਗੇ ਵਾਸਤੇ ਕਹਿੰਦੇ ਆ, ਚੰਗੇ ਲੱਗਦੇ ਆ, ਕੰਮ ਚੰਗੇ ਲੱਗੇ ਵੋਟ ਪਾ ਦਿਓ। ਜੇ ਲੱਗਿਆ ਕਿ ਨਹੀਂ ਯਾਰ ਇਹ ਤਾਂ ਹੋਰ ਹੀ ਕੁਛ ਹੈ, ਇਹ ਤਾਂ ਇਹ ਚੰਗੇ ਨਹੀਂ ਹੈਗੇ, ਵੋਟ ਨਾ ਪਾਏ, ਕੋਈ ਗੱਲ ਨਹੀਂ, ਕਿਉਂਕਿ ਵੋਟਾਂ ਪੈਣੀਆਂ ਨਾ ਪੈਣੀਆਂ, ਹਾਰਨਾ ਜਿੱਤਣਾ ਚੱਲਦਾ ਰਹਿੰਦਾ, ਪਰ ਘੱਟੋ ਘੱਟ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ, ਬਸ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਸੋ ਸੱਚੀ ਨੀਅਤ ਨਾਲ ਮੈਂ ਜਾਊਂਗਾ ਉੱਥੇ। ਮੈਂ ਅੱਜ ਹੀ ਚੱਲਿਆ, ਘਰ ਲੈ ਲੈਣਾ ਮੈਂ ਰੈਂਟ ਤੇ ਉੱਥੇ, ਕਿਰਾਏ ਤੇ। ਸੰਗਰੂਰ ਵੀ ਕਿਰਾਏ ਤੇ ਚੱਲ ਰਿਹਾ, ਕਿਰਾਏ ਤੇ ਲੈਣਾ ਕੀ ਔਖਾ ਹੈ? ਹੈਂ, ਕਿਰਾਏ ਤੇ ਘਰ ਲੈਣਾ। ਉਹ ਲੈਣਾ ਇਹ ਨਹੀਂ ਹੈਗਾ ਵੀ ਦਸ ਜੁਲਾਈ ਤੱਕ ਹੀ ਹੈ, ਫਿਰ ਉੱਥੇ ਹੀ ਰਹਿ। ਉਹ ਘਰ ਹਫ਼ਤੇ 'ਚ ਦੋ ਜਾਂ ਤਿੰਨ ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ, ਮੈਂ ਆ ਕੇ ਉੱਥੇ ਰਿਹਾ ਕਰੂੰਗਾ। ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ, ਜਲੰਧਰ ਆ ਜਾਓ। ਆਹ ਦੋ ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ।